ਲੈਂਡ ਪੂਲਿੰਗ ਦੇ ਬਦਲਾਅ ਨੂੰ ਲੈ ਕੇ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਭਗਵੰਤ ਮਾਨ ਦੇ ਵਿਰੁੱਧ ਹੋਈਆਂ ਨੇ। ਕਿਉਂ ਕਾਹਲੀ ਹੋਈ ਵੀ ਹੈ ਭਗਵੰਤ ਮਾਨ ਤੇ ਕੇਜਰੀਵਾਲ ਨੂੰ, ਜ਼ਮੀਨਾਂ ਛੇਤੀ ਅਸੀਂ ਐਕਵਾਇਰ ਕਰ ਲਈਏ, ਜੇ ਨਹੀਂ ਦੇ ਰਹੇ ਧੱਕੇ ਨਾਲ ਅਸੀਂ ਨੱਪ ਲਈਏ। ਤੇ ਜੋ ਚੀਜ਼ਾਂ ਭਗਵੰਤ ਮਾਨ ਕਹਿ ਰਿਹਾ, ਅਸੀਂ ਆਹ ਚੀਜ਼ਾਂ, ਜਿਹੜੀਆਂ ਫੈਸਿਲਿਟੀਜ਼ ਭਗਵੰਤ ਮਾਨ ਗਿਣਾ ਰਿਹਾ ਕਿ ਅਸੀਂ ਕਿਸਾਨਾਂ ਨੂੰ ਆਹ ਚੀਜ਼ਾਂ ਦਵਾਂਗੇ, ਜੇਕਰ ਕਿਸਾਨ ਆਪਦੀ ਜ਼ਮੀਨ ਦੇਣਾ ਚਾਹੁੰਦਾ ਹੈ ਤਾਂ ਵੀ ਠੀਕ ਹੈ, ਜੇ ਨਹੀਂ ਦੇਣਾ ਚਾਹੁੰਦਾ ਤਾਂ ਵੀ ਠੀਕ ਹੈ। ਇਹ ਸਿਰਫ ਮੀਡੀਆ ਅੱਗੇ ਹੀ ਇਸ ਤਰ੍ਹਾਂ ਦੇ ਬਿਆਨ ਆਉਂਦੇ ਨੇ। ਅਸਲ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਕਾਨੂੰਨ ਇਹਨਾਂ ਭਾਣੇ ਤਾਂ ਨਹੀਂ ਹੈਗਾ। ਇਹ ਸ਼ਰੇਆਮ ਧੱਕਾ ਕਰ ਰਹੇ ਨੇ। ਕੇਜਰੀਵਾਲ ਸ਼ਰੇਆਮ ਧੱਕਾ ਕਰ ਰਿਹਾ ਤੇ ਕੇਜਰੀਵਾਲ ਜਿਹਨੂੰ ਚਲਾ ਰਿਹਾ, ਭਗਵੰਤ ਮਾਨ ਸ਼ਰੇਆਮ ਧੱਕਾ ਕਰ ਰਿਹਾ। ਭਗਵੰਤ ਮਾਨ ਨੂੰ ਐ ਨਹੀਂ ਕਿ ਮੈਂ 27 ਦੇ ਵਿੱਚ ਦੁਬਾਰਾ ਫੇਰ ਵੋਟਾਂ ਲੈਣੀਆਂ, ਥੋੜੀ ਮੋਟੀ ਸ਼ਰਮ ਕਰਾਂ। ਪਰ ਜਿਵੇਂ ਆਕਾ ਦਾ ਹੁਕਮ ਆ ਜਾਂਦਾ, ਉਵੇਂ ਹੀ ਪਿੱਛੇ ਲੱਗ ਜਾਂਦਾ ਭਗਵੰਤ ਮਾਨ। ਅਸਲ ਦੇ ਵਿੱਚ ਮਕਸਦ ਕੀ ਹੈ ਇਹਨਾਂ ਦਾ? ਲੋਕ ਬਦਲਾਅ ਬਦਲਾਅ ਕਰ ਰਹੇ ਸੀ, ਬਦਲਾਅ ਲਿਆਉਣਾ, ਬਦਲਾਅ ਲਿਆਉਣਾ, ਬਦਲਾਅ ਲਿਆਉਣਾ। ਤੇ ਭਗਵੰਤ ਮਾਨ ਤਾਂ ਮੰਨ ਲਓ ਜਿਹੜੀਆਂ ਪਿਛਲੀਆਂ ਸਰਕਾਰਾਂ ਰਹਿ ਚੁੱਕੀਆਂ, ਉਹਨਾਂ ਨਾਲੋਂ ਵੀ ਕਿਤੇ 100 ਗੁਣਾ ਅੱਗੇ ਚਲਿਆ ਗਿਆ ਧੱਕੇ ਦੇ ਨਾਲ। ਕਿ ਜਿਹੜਾ ਜਿੰਨਾ ਮਤਲਬ ਪਿਛਲੀਆਂ ਸਰਕਾਰਾਂ ਨੇ ਵੀ ਕਿਸਾਨਾਂ ਦੇ ਨਾਲ, ਲੋਕਾਂ ਦੇ ਨਾਲ ਹੋਰ ਹੇਰਾਫੇਰੀਆਂ ਕੀਤੀਆਂ ਨੇ, ਪਰ ਭਗਵੰਤ ਮਾਨ ਇਸ ਟਾਈਮ ਉਹਨਾਂ ਸਾਰੀਆਂ ਪਿਛਲੀਆਂ ਸਰਕਾਰਾਂ ਨਾਲੋਂ ਵੀ ਭਗਵੰਤ ਮਾਨ ਅੱਗੇ ਲੰਘ ਚੁੱਕਿਆ ਕਿ ਬਦਲਾਅ ਲੈ ਕੇ ਆਉਣਾ, ਬਦਲਾਅ ਲੈ ਕੇ ਆਉਣਾ। ਹੁਣ ਪਤਾ ਲੱਗ ਰਿਹਾ ਅਸਲ ਦੇ ਵਿੱਚ ਇਹਨਾਂ ਦਾ ਬਦਲਾਅ ਹੈ ਕੀ ਸੀ। ਕੇਜਰੀਵਾਲ ਤੇ ਭਗਵੰਤ ਮਾਨ ਦੀ ਚਾਲ ਸੀ। ਇਹ ਐਵੇਂ ਲੋਕਾਂ ਨੂੰ ਝੂਠੀਆਂ ਗੱਲਾਂ, ਚੁਟਕਲੇ ਸੁਣਾ ਰਹੇ ਸੀ ਵਾਰ-ਵਾਰ ਕਿ ਸਾਡੀ ਸਰਕਾਰ ਆਈ ਤਾਂ ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦਾਂਗੇ। ਕਿ ਪਿਛਲੀਆਂ ਸਰਕਾਰਾਂ ਖਾਈ ਗਈਆਂ, ਨਸ਼ਾ ਇਹਨਾਂ ਨੇ ਵਾੜਤਾ, ਨੌਕਰੀਆਂ ਇਹ ਨਹੀਂ ਦੇ ਰਹੀਆਂ, ਪੈਨਸ਼ਨ ਇਹ ਨਹੀਂ ਵਧਾ ਰਹੀਆਂ, ਕੋਈ ਫੈਸਿਲਿਟੀ ਨਹੀਂ ਲੋਕਾਂ ਨੂੰ ਦੇ ਰਹੀਆਂ, ਕਿ ਆਪਦੀ ਸਰਕਾਰ ਬਣਾ ਕੇ ਦੋਨੇ ਜਾਣੇ ਕਾਂਗਰਸ ਤੇ ਅਕਾਲੀ ਕਿ ਆਪਸ ਦੇ ਵਿੱਚ ਇਕੱਠੇ ਨੇ, ਆਪਦੀ ਸਰਕਾਰ ਬਦਲ ਬਦਲ ਕੇ ਬਣਾ ਲੈਂਦੇ ਨੇ ਤੇ ਪੰਜਾਬ ਨੂੰ ਲੁੱਟ ਕੇ ਖਾ ਰਹੇ ਨੇ। ਕਿ ਜੇ ਸਾਡੀ ਸਰਕਾਰ ਆਈ, ਅਸੀਂ ਨਾ ਪੰਜਾਬ ਤੋਂ ਲੁੱਟ ਕੇ ਖਾਈਏ, ਅਸੀਂ ਆਪਦੀ ਜਿਹੜੀ ਸਾਡੀ ਤਨਖਾਹ ਹੋਊਗੀ, ਅਸੀਂ ਤਾਂ ਉਸੇ ਦੇ ਵਿੱਚ ਹੀ ਗੁਜ਼ਾਰਾ ਕਰੀ ਜਾਣਾ। ਇਹ ਸਭ ਝੂਠੀਆਂ ਗੱਲਾਂ, ਚੁਟਕਲੇ ਲੋਕਾਂ ਨੂੰ ਸੁਣਾ ਕੇ ਬਦਲਾਅ ਲਿਆਂਦਾ 22 ਦੇ ਵਿੱਚ। ਤੇ ਹੁਣ ਉਹੀ ਲੋਕ ਪਛਤਾ ਰਹੇ ਨੇ ਬਦਲਾਅ, ਕਿ ਇਹਨਾਂ ਦੀ ਹੁਣ ਚਾਲ ਅਸਲ ਦੇ ਵਿੱਚ ਅੱਗੇ ਆ ਰਹੀ ਹੈ ਲੋਕਾਂ ਦੇ, ਕਿ ਪੰਜਾਬ ਨੂੰ ਖਾਣ ਦੀ ਸਭ ਤੋਂ ਵੱਡੀ ਜਿਹੜੀ ਅੱਗ ਲੱਗੀ ਹੋਈ ਸੀ, ਉਹ ਕੇਜਰੀਵਾਲ ਦੇ ਲੱਗੀ ਹੋਈ ਸੀ ਕਿ ਪੰਜਾਬ ਦੇ ਵਿੱਚ ਪੈਸਾ ਬਹੁਤ ਹੈ। ਕਿ ਭਗਵੰਤ ਮਾਨ ਨੂੰ ਮਿੱਠੀ ਗੋਲੀ ਦਿੱਤੀ ਹੋਈ ਸੀ, ਬਸ ਤੂੰ ਆਹੀ ਚੀਜ਼ਾਂ ਬਾਰ-ਬਾਰ ਬੋਲੀ ਜਾ। ਦੂਜੀ ਗੱਲ ਕਿ ਆਮ ਆਦਮੀ ਪਾਰਟੀ ਆਪਣੀ ਸਭ ਤੋਂ ਅੱਗੇ ਜਾਊਗੀ, ਤੂੰ ਬਸ ਕੁਛ ਨਹੀਂ ਕਰਨਾ, ਸਿਰਫ ਸੁਖਬੀਰ ਸਿੰਘ ਬਾਦਲ ਨੂੰ ਹੀ ਗਲਤ ਬੋਲਦਾ ਜਾ।
ਦੂਜੀਆਂ ਹੋਰ ਪਾਰਟੀਆਂ ਨੂੰ ਪੁੱਠਾ ਬੋਲਦਾ ਜਾ ਕਿ ਅਸੀਂ ਆਹ ਚੀਜ਼ਾਂ ਦੇਵਾਂਗੇ, ਵਾਅਦੇ ਕਰੀ ਜਾ ਲੋਕਾਂ ਦੇ ਨਾਲ। ਹੁਣ ਜਦੋਂ ਪਤਾ ਲੱਗ ਗਿਆ ਸਾਡੀ ਆਮ ਆਦਮੀ ਪਾਰਟੀ ਬਿਲਕੁਲ ਜਾਣ ਵਾਲੀ ਹੈ, ਸਾਡੀ ਆਮ ਆਦਮੀ ਪਾਰਟੀ ਕਿਸੇ ਪਾਸੇ ਦੀ ਨਹੀਂ ਰਹੀ, ਸਾਡੇ ਐਮਐਲਏ ਕਿਸੇ ਪਾਸੇ ਦੇ ਨਹੀਂ ਰਹੇ, ਹੁਣ ਪੈਸਾ ਇਕੱਠਾ ਕਰਨ ਦੀ ਇਹਨਾਂ ਦੀ ਵਾਰੀ ਆ ਚੁੱਕੀ ਹੈ। ਇਸ ਲਈ ਲੈਂਡ ਪੂਲਿੰਗ ਦਾ ਕੰਮ ਹੁਣ ਜਲਦੀ ਤਿਆਰ ਕਰ ਲਿਆ ਕਿ 27 ਦੇ ਵਿੱਚ ਲੋੜ ਆ ਪੈਸਿਆਂ ਦੀ, ਤਾਂ ਮੋਟੇ ਪੈਸੇ ਹੁਣ ਕਮਾ ਲਈਏ ਤਾਂ ਜੋ ਲੋਕਾਂ ਨੂੰ ਅੱਗੇ ਵੰਡੇ ਜਾਣ। ਹੋਰ ਸਭ ਤੋਂ ਵੱਡਾ ਝੰਜਟ ਕਿ ਕਿਸਾਨਾਂ ਨੂੰ ਇੱਕ ਸਾਈਡ ਤੇ ਕਰਨਾ ਚਾਹੁੰਦੇ ਨੇ। ਕਿਸਾਨਾਂ ਤੋਂ ਅੱਕੇ ਹੋਏ ਨੇ ਕਿ ਕਿਸਾਨ ਵਾਰੀ-ਵਾਰ ਜਿੱਥੇ ਜੀ ਕਰਦਾ ਧਰਨੇ ਲਾ ਕੇ ਬਹਿ ਜਾਂਦੇ ਨੇ। ਐਮਐਸਪੀ ਮੰਗਦੇ ਨੇ ਹਰ ਇੱਕ ਫਸਲ ਤੇ ਕਿ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਰੇਟ ਮਿਲੇ। ਇੱਕ ਤਾਂ ਐਮਐਸਪੀ ਦਾ ਰੌਲਾ, ਫਿਰ ਤੀਜੇ ਦਿਨ ਆਪਦਾ ਰੋਜ਼ ਕਿਤੇ ਨਾ ਕਿਤੇ ਇਹਨਾਂ ਦਾ ਧਰਨਾ ਰਹਿੰਦਾ ਹੀ ਰਹਿੰਦਾ। ਇਹਨਾਂ ਨੂੰ ਐਸੀ ਕਿ ਚਲੋ ਡਾਂਗ ਵੀ ਬਚ ਜੇ ਤੇ ਸੱਪ ਵੀ ਮਰ ਜੇ, ਉਹ ਕੰਮ ਇਹਨਾਂ ਨੇ ਕਰ ਦਿੱਤਾ। ਲੈਂਡ ਪੂਲਿੰਗ ਜਾਣ ਬੁੱਝ ਕੇ ਲਿਆਂਦੀ। ਜੇ ਕਿਸਾਨਾਂ ਕੋਲ ਜ਼ਮੀਨ ਹੀ ਨਾ ਹੋਊ ਤਾਂ ਕਿਸਾਨ ਵਾਹੁਣਗੇ ਕੀ? ਆਪਾਂ ਉਹਨਾਂ ਨੂੰ ਉਹਨਾਂ ਦੇ ਜਿਹੜੇ ਦੁੱਗਣੇ, ਤਿੱਗਣੇ, ਚੌਗਣੇ ਪੈਸੇ ਦੇਣੇ ਆ, ਆਪਾਂ ਉਹਨਾਂ ਨੂੰ ਦੇ ਕੇ ਉਹਨਾਂ ਦੀ ਜ਼ਮੀਨ ਲੈ ਲਾਂਗੇ। ਜੇਕਰ ਅਸੀਂ ਕਿਸਾਨਾਂ ਤੋਂ ਜ਼ਮੀਨ ਲਈ ਜਾਵਾਂਗੇ ਤਾਂ ਕਿਸਾਨਾਂ ਕੋਲ ਜ਼ਮੀਨ ਨਹੀਂ ਹੋਣੀ, ਨਾ ਹੀ ਇਹ ਧਰਨੇ ਲਾਉਣ, ਨਾ ਹੀ ਇਹ ਰੌਲਾ ਪਾਉਣ ਐਮਐਸਪੀ ਦਾ, ਕਿ ਸਾਰਾ ਝੰਜਟ ਹੀ ਖਤਮ ਹੋ ਜੂ। ਫਿਰ ਆਪਦੇ ਹਿਸਾਬ ਨਾਲ ਜਿਵੇਂ ਅਸੀਂ ਸਰਕਾਰ ਚਲਾਉਣੀ ਆ, ਜਿਵੇਂ ਅਸੀਂ ਹੋਰ ਧੱਕਾ ਕਰਨਾ, ਅਸੀਂ ਉਵੇਂ ਕਰ ਸਕਦੇ ਹਾਂ। ਤੇ ਹੁਣ ਉਹ ਵੀ ਸਮਾਂ ਦੂਰ ਨਹੀਂ ਕਿ 27 ਤੋਂ ਪਹਿਲਾਂ ਪਹਿਲਾਂ ਹੀ, ਐ ਨਹੀਂ ਪਤਾ ਇਹਨਾਂ ਨੂੰ ਲੋਕ ਕਹਿ ਦੇਣ ਕਿ ਤੁਸੀਂ ਜਾਓ। ਜਿਵੇਂ ਅਲੀਗੜ੍ਹ ਦੇ ਵਿੱਚ ਜਗਰਾਉਂ ਦੇ ਪਿੰਡ ਦੇ ਵਿੱਚ ਪੋਸਟਰ ਲੱਗਿਆ ਹੋਇਆ। ਮੈਂ ਤਾਂ ਕਹਿੰਦਾ ਕਿ ਹੋਰ ਸਾਰੇ ਲੋਕਾਂ ਨੂੰ ਚਾਹੀਦਾ ਕਿ ਪੋਸਟਰ ਲਗਾਓ ਕਿ ਸਾਡੀ ਗਲੀ ਮੁਹੱਲੇ ਦੇ ਵਿੱਚ ਨਾ ਹੀ ਆ ਕੋਈ ਐਮਸੀ ਆ, ਨਾ ਹੀ ਇਹ ਆਵੇ, ਨਾ ਹੀ ਕੋਈ ਐਮਐਲਏ ਆਵੇ, ਨਾ ਹੀ ਮੁੱਖ ਮੰਤਰੀ ਭਗਵੰਤ ਮਾਨ ਆਹ ਏਰੀਏ 'ਚ ਵੜੇ ਸਾਡੇ ਆ ਕੇ, ਕਿ ਸਾਨੂੰ ਲੁੱਟ ਕੇ ਖਾਣ ਦੀ ਸਾਜ਼ਿਸ਼ ਆ ਜਿਹੜੀ ਰਚੀ ਜਾ ਰਿਹਾ। ਤੇ ਹੁਣ ਤੱਕ ਕਿੰਨੇ ਹੀ ਲੱਖਾਂ ਕਰੋੜਾਂ ਦਾ ਕਰਜ਼ਾ ਜਿਹੜਾ ਭਗਵੰਤ ਮਾਨ ਖਾ ਚੁੱਕਿਆ, ਡਕਾਰ ਤੱਕ ਨਹੀਂ ਲਈ। ਤੇ ਕੇਜਰੀਵਾਲ ਹੁਕਮ ਲਾ ਰਿਹਾ ਕਿ ਦੱਬੀ ਜਾ, ਜਿੰਨਾ ਕਰਜ਼ਾ ਲੈਣਾ ਪੰਜਾਬ ਤੇ ਲਈ।